ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਸਟਾਕ ਮਾਰਕੀਟ ਦੇ ਬਾਰੇ। ਤੁਸੀਂ ਬਹੁਤ ਸਾਰੇ ਲੋਕਾਂ ਤੋਂ ਸੁਣਿਆ ਹੋਣਾ ਵੀ ਸਟਾਕ ਮਾਰਕੀਟ ਦੇ ਵਿੱਚ ਪੈਸਾ ਲਾ ਦਿਓ ਜਾਂ ਸ਼ੇਅਰ ਮਾਰਕੀਟ ਦੇ ਵਿੱਚ ਪੈਸਾ ਲਾ ਦਿਓ। ਆਖਿਰਕਾਰ ਆਪਣੇ ਵਰਗੇ ਲੋਕਾਂ ਨੂੰ ਸਮਝ ਨਹੀਂ ਪੈਂਦੀ ਵੀ ਸ਼ੇਅਰ ਮਾਰਕੀਟ ਜਾਂ ਸਟਾਕ ਮਾਰਕੀਟ ਹੈ ਕੀ। ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਵੀ ਸ਼ੇਅਰ ਕੀ ਹੁੰਦਾ। ਸ਼ੇਅਰ ਹੁੰਦਾ ਕਿਸੇ ਵੀ ਚੀਜ਼ ਦਾ ਹਿੱਸਾ, ਕਿੰਨੇ ਪਰਸੈਂਟੇਜ ਜਾਂ ਕਿੰਨਾ ਹਿੱਸਾ ਆਪਾਂ ਲੈਂਦੇ ਹਾਂ ਜਾਂ ਕਿਸੇ ਨੂੰ ਦਿੰਦੇ ਹਾਂ, ਉਹ ਹਿੱਸੇ ਨੂੰ ਕਿਹਾ ਜਾਂਦਾ ਸ਼ੇਅਰ। ਆਪਾਂ ਇੱਕ ਉਦਾਹਰਨ ਲੈ ਕੇ ਸਮਝਦੇ ਹਾਂ ਵੀ ਸ਼ੇਅਰ ਮਾਰਕੀਟ ਹੈ ਕੀ। ਉਦਾਹਰਨ ਦੇ ਤੌਰ ਤੇ ਇੱਕ ਬੰਦੇ ਨੇ ਕੁਲਚਿਆਂ ਦੀ ਰੇਹੜੀ ਲਾ ਲਈ। ਉਹ ਬੰਦੇ ਦਾ ਕੰਮ ਵਧੀਆ ਚੱਲਣ ਲੱਗ ਗਿਆ, ਸ਼ਾਮ ਤੱਕ ਉਹਦੇ ਸਾਰੇ ਕੁਲਚੇ ਵਿਕ ਜਾਂਦੇ ਸੀ। ਫਿਰ ਉਹਨੇ ਸੋਚਿਆ ਵੀ ਮੈਂ ਕਿਉਂ ਨਾ ਥੋੜ੍ਹੇ ਜਿਹੇ ਪੈਸੇ ਹੋਰ ਲਗਾ ਕੇ ਇਹ ਬਿਜ਼ਨਸ ਨੂੰ ਹੋਰ ਵੱਡਾ ਕਰ ਲਾਂ। ਫਿਰ ਉਹ ਆਪਣੇ ਦੋਸਤਾਂ ਮਿੱਤਰਾਂ ਤੋਂ ਪੈਸੇ ਉਧਾਰੇ ਲੈਂਦਾ ਤੇ ਉਹ ਆਪਣੇ ਕੰਮ ਨੂੰ ਹੋਰ ਵੱਡਾ ਕਰਦਾ। ਕੁਲਚੇ ਆ ਜਿਹੜੇ ਉਹ ਪਹਿਲਾਂ ਨਾਲੋਂ ਹੋਰ ਵੱਧ ਵਿਕਣ ਲੱਗ ਜਾਂਦੇ ਆ ਤੇ ਉਹ ਜਿੰਨਾ ਵੀ ਪ੍ਰੋਫਿਟ ਕਮਾਉਂਦਾ ਆਪਦੇ ਦੋਸਤਾਂ ਰਿਸ਼ਤੇਦਾਰਾਂ ਨੂੰ, ਜਿਨ੍ਹਾਂ ਤੋਂ ਉਹਨੇ ਪੈਸੇ ਉਧਾਰ ਲਏ ਹੁੰਦੇ, ਉਹਨਾਂ ਨੂੰ ਦੇ ਦਿੰਦਾ। ਇਸ ਤੋਂ ਬਾਅਦ ਉਹ ਸੋਚਦਾ ਵੀ ਬਿਜ਼ਨਸ ਨੂੰ ਹੋਰ ਵੱਡੇ ਲੈਵਲ ਤੇ ਕੀਤਾ ਜਾਵੇ ਤਾਂ ਕਿ ਦੇਸ਼ ਦੇ ਕੋਨੇ-ਕੋਨੇ ਤੱਕ ਮੈਂ ਆਪਣੀਆਂ ਜਿਹੜੀਆਂ ਬ੍ਰਾਂਚਾਂ ਨੇ ਕੁਲਚੇ ਦੀਆਂ ਉਹ ਖੋਲ੍ਹ ਸਕਾਂ। ਤਾਂ ਉਹਨੂੰ ਪੈਸਿਆਂ ਦੀ ਬਹੁਤ ਸਾਰੀ ਲੋੜ ਹੁੰਦੀ ਆ, ਜਿਹੜੇ ਪੈਸੇ ਆਮ ਲੋਕ ਨਹੀਂ ਦੇ ਸਕਦੇ, ਨਾ ਕੋਈ ਇਨਵੈਸਟਰ ਦੇ ਸਕਦਾ। ਤਾਂ ਉਹ ਦੇਸ਼ ਦੀ ਜਿਹੜੀ ਵੀ ਪਬਲਿਕ ਹੁੰਦੀ ਆ ਉਹਨਾਂ ਤੋਂ ਪੈਸੇ ਇਕੱਠੇ ਕਰਦਾ। ਉਹ ਪੈਸੇ ਇਕੱਠੇ ਕਰਨ ਦਾ ਜਿਹੜਾ ਜਰੀਆ ਹੁੰਦਾ ਉਹਨੂੰ ਕਹਿੰਦੇ ਆ I P O, initial public offering. ਉਹ ਆਪਣੀ ਕੰਪਨੀ ਨੂੰ ਰਜਿਸਟਰ ਕਰਵਾਉਂਦਾ ਤੇ ਇਨੀਸ਼ੀਅਲ ਪਬਲਿਕ ਆਫਰਿੰਗ ਲਈ ਲੋਕਾਂ ਦੇ ਸਾਹਮਣੇ ਭੇਜ ਦਿੰਦਾ ਵੀ ਤੁਸੀਂ ਮੇਰੇ ਸ਼ੇਅਰ ਖਰੀਦੋ ਤੇ ਮੈਨੂੰ ਪੈਸੇ ਦਿਓ ਤਾਂ ਜੋ ਮੈਂ ਆਪਣੇ ਬਿਜ਼ਨਸ ਨੂੰ ਹੋਰ ਵੱਡਾ ਕਰ ਸਕਾਂ ਤੇ ਜਿੰਨਾ ਵੀ ਮੈਨੂੰ ਪ੍ਰੋਫਿਟ ਹੋਊਗਾ ਮੈਂ ਆਪਣੇ ਪ੍ਰੋਫਿਟ ਨੂੰ ਡਿਵੀਡੈਂਡ ਦੇ ਰੂਪ ਦੇ ਵਿੱਚ ਲੋਕਾਂ ਦੇ ਵਿੱਚ ਵੰਡ ਸਕਾਂ। ਜੇ ਉਹ ਦੇਸ਼ ਦੇ ਵਿੱਚ ਆਪਣੇ ਸ਼ੇਅਰਸ ਵੇਚਣਾ ਚਾਹੁੰਦਾ ਤਾਂ ਉਹਨੂੰ ਆਈ ਪੀ ਓ ਦੀ ਲੋੜ ਪੈਂਦੀ ਹੈ। ਆਈ ਪੀ ਓ ਹੁੰਦੀ ਹੈ ਇਨੀਸ਼ੀਅਲ ਪਬਲਿਕ ਆਫਰਿੰਗ। ਇਹਦੇ ਵਿੱਚ ਕੋਈ ਵੀ ਕੰਪਨੀ ਲੋਕਾਂ ਅੱਗੇ ਆਪਣੇ ਸ਼ੇਅਰ ਰੱਖ ਦਿੰਦੀ ਹੈ ਵੀ ਮੇਰੇ ਸ਼ੇਅਰ ਦੀ ਕੀਮਤ ਇੰਨੀ ਆ, ਤੁਸੀਂ ਕਿੰਨੇ ਸ਼ੇਅਰ ਖਰੀਦਣਾ ਚਾਹੁੰਦੇ ਹੋ। ਤਾਂ ਜਿਨ੍ਹਾਂ ਲੋਕਾਂ ਨੂੰ ਲੱਗਦਾ ਵੀ ਇਸ ਕੰਪਨੀ ਨੇ ਹੋਰ ਬਹੁਤ ਜ਼ਿਆਦਾ ਅੱਗੇ ਜਾਣਾ, ਬਹੁਤ ਜ਼ਿਆਦਾ ਪੈਸਾ ਕਮਾਉਣਾ ਤੇ ਬਹੁਤ ਹੀ ਲਾਭਦਾਇਕ ਹੋ ਸਕਦਾ ਜੇ ਆਪਾਂ ਇਹਦੇ ਵਿੱਚ ਪੈਸਾ ਇਨਵੈਸਟ ਕਰਦੇ ਹਾਂ, ਤਾਂ ਉਹ ਲੋਕ ਕੰਪਨੀ ਦੇ ਸ਼ੇਅਰ ਆ ਜਿਹੜੇ ਉਹ ਖਰੀਦ ਲੈਂਦੇ ਨੇ। ਇਸ ਤੋਂ ਬਾਅਦ ਕੰਪਨੀ ਕੀ ਕਰਦੀ ਆ, ਪੈਸੇ ਨੂੰ ਇਕੱਠਾ ਕਰਕੇ ਹੋਰ ਕੰਮਾਂ ਦੇ ਵਿੱਚ ਲੱਗ ਜਾਂਦੀ ਆ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਪੈਸਾ ਕਮਾਇਆ ਜਾ ਸਕੇ। ਕੰਪਨੀ ਦੇ ਸ਼ੇਅਰਾਂ ਦੀ ਕੀਮਤ ਚਾਹੇ ਘਟੇ ਚਾਹੇ ਵਧੇ, ਕੰਪਨੀ ਨੂੰ ਜ਼ਿਆਦਾ ਫਰਕ ਨਹੀਂ ਪੈਂਦਾ। ਇਨਡਾਇਰੈਕਟਲੀ ਫਰਕ ਪੈਂਦਾ ਕਿਉਂਕਿ ਕੰਪਨੀ ਦੀ ਜਿਹੜੀ ਪ੍ਰੋਫਾਈਲ ਆ ਉਹ ਉਹਦੇ ਸ਼ੇਅਰ ਦੀ ਵੈਲਿਊ ਦੇ ਉੱਤੇ ਨਿਰਧਾਰਤ ਹੁੰਦੀ ਆ। ਸ਼ੇਅਰ ਮਾਰਕੀਟ ਦੇ ਵਿੱਚ ਆਪਣੀ ਰੈਪੂਟੇਸ਼ਨ ਨੂੰ ਬਚਾਉਣ ਲਈ ਕੰਪਨੀ ਦੇ ਜਿਹੜੇ ਸ਼ੇਅਰ ਦੀ ਵੈਲਿਊ ਆ ਉਹ ਵੱਧਦੀ ਹੋਣੀ ਚਾਹੀਦੀ ਆ, ਤਾਂ ਕਰਕੇ ਹੀ ਲੋਕ ਉਹਦੇ ਵਿੱਚ ਇਨਵੈਸਟ ਕਰਨਗੇ ਤੇ ਜਿੰਨੇ ਲੋਕ ਉਹਦੇ ਵਿੱਚ ਇਨਵੈਸਟ ਕਰਨਗੇ ਉਨੀ ਜ਼ਿਆਦਾ ਸ਼ੇਅਰਸ ਦੀ ਡਿਮਾਂਡ ਵਧੂਗੀ ਤੇ ਜਿੰਨੀ ਜ਼ਿਆਦਾ ਸ਼ੇਅਰਸ ਦੀ ਡਿਮਾਂਡ ਵਧੂਗੀ ਉਨੀ ਜ਼ਿਆਦਾ ਸ਼ੇਅਰਸ ਦੀ ਕੀਮਤ ਉੱਪਰ ਜਾਊਗੀ। ਇਸ ਤਰ੍ਹਾਂ ਕੰਪਨੀਆਂ ਗਰੋ ਕਰਦੀਆਂ ਨੇ। ਹੁਣ ਜਦੋਂ ਵੀ ਕੰਪਨੀ ਆਪਣਾ ਆਈ ਪੀ ਓ ਲੈ ਕੇ ਆਉਂਦੀ ਆ ਤਾਂ ਇਹ ਨਹੀਂ ਹੈ ਵੀ ਉਹ ਸਿੱਧਾ ਲੋਕਾਂ ਕੋਲ ਚਲੀ ਜਾਂਦੀ ਆ, ਉਸ ਤੋਂ ਪਹਿਲਾਂ ਕੁਝ ਪ੍ਰੋਸੈਸ ਦੇ ਵਿੱਚ ਉਹਨੂੰ ਨਿਕਲਣਾ ਪੈਂਦਾ। ਸਭ ਤੋਂ ਪਹਿਲਾਂ ਕੰਪਨੀ ਇੱਕ ਆਪਣਾ ਅੰਡਰਰਾਈਟਰ ਜਾਂ ਇੱਕ ਬੈਂਕਰ ਨੂੰ ਹਾਇਰ ਕਰਦੀ ਆ ਜਿਹੜਾ ਕੰਪਨੀ ਦੀ ਪੂਰੀ ਪ੍ਰੋਫਾਈਲ ਤਿਆਰ ਕਰਦਾ ਵੀ ਕੰਪਨੀ ਨੂੰ ਕਿੰਨੇ ਫੰਡ ਦੀ ਲੋੜ ਹੈ ਤੇ ਕੰਪਨੀ ਦੇ ਵਿੱਚ ਇੱਕ ਸ਼ੇਅਰ ਦੀ ਕੀਮਤ ਕਿੰਨੀ ਹੋਊਗੀ। ਤਾਂ ਕੰਪਨੀ ਆਪਣੀ ਫਾਈਲ ਨੂੰ ਸੇਬੀ ਦੇ ਕੋਲ ਲੈ ਕੇ ਜਾਂਦੀ ਆ, S E B I, ਇਹਦਾ ਮਤਲਬ ਹੁੰਦਾ Security Exchange Board of India. ਉੱਨੀ ਸੌ ਅਠਾਸੀ ਦੇ ਵਿੱਚ ਇਸ ਸੰਸਥਾ ਨੂੰ ਸਥਾਪਿਤ ਕੀਤਾ ਗਿਆ ਸੀ ਤਾਂ ਜੋ ਜਿਹੜੀਆਂ ਕੰਪਨੀਆਂ ਨੇ ਉਹ ਘਪਲੇਬਾਜ਼ੀ ਨਾ ਕਰਨ ਸਕਣ ਤੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਟਰਾਂਸਪੇਰੈਂਸੀ ਰਹਿ ਸਕੇ। ਸੇਬੀ ਤੋਂ ਫਾਈਲ ਅਪਰੂਵ ਹੋਣ ਤੋਂ ਬਾਅਦ ਕੰਪਨੀਆਂ ਇੱਕ ਐਪਲੀਕੇਸ਼ਨ ਐਕਸਚੇਂਜ ਬੋਰਡ ਕੋਲੇ ਲੈ ਕੇ ਜਾਂਦੀਆਂ ਨੇ। ਐਕਸਚੇਂਜ ਬੋਰਡ ਦੇ ਵਿੱਚ ਦੇਖਿਆ ਜਾਂਦਾ ਵੀ ਸ਼ੇਅਰ ਦੀ ਕੀਮਤ ਕਿੰਨੀ ਵੱਧ ਸਕਦੀ ਹੈ ਜਾਂ ਕਿੰਨੀ ਘਟਾ ਸਕਦੇ ਆ, ਉਹਦੇ ਉੱਤੇ ਡਿਸਕਸ਼ਨ ਹੁੰਦੀਆਂ ਨੇ। ਇਸ ਤੋਂ ਬਾਅਦ ਜਿਹੜਾ ਆਈ ਪੀ ਓ ਆ ਉਹ ਲਾਂਚ ਕੀਤਾ ਜਾਂਦਾ। ਆਈ ਪੀ ਓ ਨੂੰ ਲਾਂਚ ਕਰਨ ਲੱਗਿਆਂ ਘੱਟੋ ਘੱਟ ਦੋ ਤੋਂ ਤਿੰਨ ਸਾਲ ਦਾ ਸਮਾਂ ਲੱਗਦਾ ਹੈ। ਉਦਾਹਰਨ ਦੇ ਤੌਰ ਤੇ ਫੇਸਬੁੱਕ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਆਪਣੇ ਇੱਕ ਸ਼ੇਅਰ ਦੀ ਕੀਮਤ ਅਠੱਤੀ ਡਾਲਰ ਰੱਖੀ ਸੀ ਤੇ ਫੇਸਬੁੱਕ ਨੇ ਇੱਕ ਸਾਲ ਦੇ ਅੰਦਰ ਸੋਲਾਂ ਬਿਲੀਅਨ ਡਾਲਰ ਇਕੱਠੇ ਕੀਤੇ ਸੀ। ਕੰਪਨੀ ਦੇ ਸ਼ੇਅਰ ਦੀ ਕੀਮਤ ਕੰਪਨੀ ਵੱਲੋਂ ਨਿਰਧਾਰਤ ਕੀਤੀ ਜਾਂਦੀ ਹੈ ਤੇ ਕੰਪਨੀ ਇਸ ਢੰਗ ਨਾਲ ਨਿਰਧਾਰਤ ਕਰਦੀ ਹੈ ਕਿ ਨੱਬੇ ਪਰਸੈਂਟ ਤੋਂ ਜ਼ਿਆਦਾ ਲੋਕ ਉਹਨਾਂ ਦੇ ਸ਼ੇਅਰਸ ਨੂੰ ਖਰੀਦ ਲੈਣ ਤਾਂ ਜੋ ਉਹਨਾਂ ਦਾ ਆਈ ਪੀ ਓ ਅੱਗੇ ਜਾ ਸਕੇ। ਜੇ ਨੱਬੇ ਪਰਸੈਂਟ ਤੋਂ ਜ਼ਿਆਦਾ ਲੋਕ ਕੰਪਨੀ ਦੇ ਸ਼ੇਅਰਸ ਨੂੰ ਨਹੀਂ ਖਰੀਦਦੇ ਤਾਂ ਕੰਪਨੀ ਦਾ ਆਈ ਪੀ ਓ ਅੱਗੇ ਨਹੀਂ ਵੱਧਦਾ। ਕੰਪਨੀ ਪੈਸਾ ਇਕੱਠਾ ਕਰਕੇ ਹੋਰ ਰੈਵਨਿਊ ਜਨਰੇਟ ਕਰਨ ਤੇ ਲੱਗ ਜਾਂਦੀ ਹੈ ਤਾਂ ਜੋ ਆਪਣੇ ਸ਼ੇਅਰ ਹੋਲਡਰਸ ਨੂੰ ਪ੍ਰੋਫਿਟ ਦੇ ਸਕੇ। ਜੇ ਕੰਪਨੀ ਨੂੰ ਹੋਰ ਪੈਸਿਆਂ ਦੀ ਲੋੜ ਹੁੰਦੀ ਹੈ ਤਾਂ ਕੰਪਨੀ ਐਫ ਪੀ ਓ ਲੈ ਕੇ ਆਉਂਦੀ ਹੈ, ਜਿਹਦਾ ਮਤਲਬ ਹੁੰਦਾ follow on public offer. F P O ਦੇ ਵਿੱਚ ਸ਼ੇਅਰ ਦੀ ਕੀਮਤ ਕੰਪਨੀ ਵੱਲੋਂ ਨਿਰਧਾਰਤ ਨਹੀਂ ਕੀਤੀ ਜਾਂਦੀ, ਸਗੋਂ ਜਿਹੜੀ ਪਹਿਲਾਂ ਚੱਲ ਰਹੀ ਹੁੰਦੀ ਹੈ ਉਸ ਦੇ ਆਧਾਰ ਤੇ ਹੀ ਖਰੀਦੋ ਫਰੋਖਤ ਹੁੰਦੀ ਹੈ। ਜਿਹੜੇ ਲੋਕਾਂ ਨੇ ਆਈ ਪੀ ਓ ਦੇ ਸਮੇਂ ਕੰਪਨੀ ਤੋਂ ਸ਼ੇਅਰ ਨਹੀਂ ਖਰੀਦੇ, ਉਹ ਬਾਅਦ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਸ਼ੇਅਰ ਖਰੀਦ ਰੱਖੇ ਹਨ ਉਹਨਾਂ ਤੋਂ ਖਰੀਦ ਸਕਦੀ ਹੈ ਤੇ ਬਹੁਤ ਸਾਰੇ ਲੋਕ ਵੇਚਦੇ ਨੇ ਤੇ ਬਹੁਤ ਸਾਰੇ ਲੋਕ ਖਰੀਦਦੇ ਨੇ। ਇਸ ਤਰ੍ਹਾਂ ਸ਼ੇਅਰ ਮਾਰਕੀਟ ਦੇ ਵਿੱਚ ਕੰਮ ਚੱਲਦਾ ਹੈ। ਹੁਣ ਜਿਨ੍ਹਾਂ ਲੋਕਾਂ ਨੇ ਆਈ ਪੀ ਓ ਦੇ ਸਮੇਂ ਸ਼ੇਅਰ ਨਹੀਂ ਖਰੀਦੇ, ਉਹ ਬਾਅਦ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਸ਼ੇਅਰ ਖਰੀਦ ਰੱਖੇ ਹਨ ਉਹਨਾਂ ਤੋਂ ਖਰੀਦ ਸਕਦੇ ਨੇ। ਜੇ ਖਰੀਦਣ ਵਾਲਿਆਂ ਦੀ ਗਿਣਤੀ ਵੇਚਣ ਵਾਲਿਆਂ ਨਾਲੋਂ ਜ਼ਿਆਦਾ ਰਹਿੰਦੀ ਹੈ ਤਾਂ ਮਤਲਬ ਸ਼ੇਅਰ ਦੀ ਡਿਮਾਂਡ ਵੱਧ ਗਈ। ਜਦੋਂ ਸ਼ੇਅਰ ਦੀ ਡਿਮਾਂਡ ਵੱਧ ਜਾਂਦੀ ਹੈ ਤਾਂ ਉਹਦੀ ਕੀਮਤ ਵੀ ਜ਼ਿਆਦਾ ਹੋ ਜਾਂਦੀ ਹੈ। ਹੁਣ ਇਹਨਾਂ ਸ਼ੇਅਰਸ ਨੂੰ ਲੋਕ ਖਰੀਦ ਕਿੱਥੋਂ ਸਕਦੇ ਨੇ? ਭਾਰਤ ਦੇ ਵਿੱਚ ਦੋ ਮੇਨ ਇਦਾਂ ਦੇ ਐਕਸਚੇਂਜ ਨੇ ਜਿੱਥੋਂ ਤੁਸੀਂ ਇਹ ਸ਼ੇਅਰ ਖਰੀਦ ਸਕਦੇ ਹੋ। ਨੰਬਰ ਇੱਕ ਤੇ ਹੈਗਾ ਬੰਬੇ ਸਟਾਕ ਐਕਸਚੇਂਜ। ਇਹ ਅਠਾਰਾਂ ਸੌ ਪਝੱਤਰ ਦੇ ਵਿੱਚ ਹੋਂਦ ਵਿੱਚ ਆਇਆ ਸੀ, ਪ੍ਰੇਮ ਚੰਦ ਨਾਂ ਦੇ ਬੰਦੇ ਨੇ ਇਸ ਨੂੰ ਬਣਾਇਆ ਸੀ। ਬੰਬੇ ਸਟਾਕ ਐਕਸਚੇਂਜ ਦੇ ਵਿੱਚ ਲੋਕ ਪੇਪਰ ਦੇ ਜ਼ਰੀਏ ਜਿਹੜੇ ਸ਼ੇਅਰ ਦੀ ਟ੍ਰੇਡਿੰਗ ਕਰਦੇ ਸੀ। ਇਸ ਤੋਂ ਬਾਅਦ ਉੱਨੀ ਸੌ ਬਾਨਵੇਂ ਦੇ ਵਿੱਚ ਸ਼ੇਅਰ ਮਾਰਕੀਟ ਦੀ ਮਹੱਤਤਾ ਨੂੰ ਦੇਖਦੇ ਹੋਏ ਸਰਕਾਰ ਨੇ ਨੈਸ਼ਨਲ ਸਟਾਕ ਐਕਸਚੇਂਜ ਬਣਾਇਆ ਤੇ ਜਿਸ ਨੂੰ ਪੂਰੀ ਤਰ੍ਹਾਂ ਤੇ ਕੰਪਿਊਟਰਾਈਜ਼ਡ ਕੀਤਾ ਗਿਆ ਤੇ ਲੋਕ ਕੰਪਿਊਟਰ ਦੇ ਜ਼ਰੀਏ ਆਪਣੇ ਸਟਾਕ ਨੇ ਜਿਹੜੇ ਉਹ ਖਰੀਦਣ ਲੱਗੇ। ਅੱਜ ਕੱਲ੍ਹ ਇਹ ਕੰਮ ਇੰਨਾ ਸਿੰਪਲ ਹੋ ਗਿਆ ਵੀ ਤੁਸੀਂ ਆਪਣੇ ਫੋਨ ਦੇ ਵਿੱਚੋਂ ਹੀ ਇਹ ਸ਼ੇਅਰ ਨੇ ਜਿਹੜੇ ਖਰੀਦ ਸਕਦੇ ਹੋ। ਹੁਣ ਸਵਾਲ ਆਉਂਦਾ ਵੀ ਤੁਸੀਂ ਨਿਊਜ਼ਪੇਪਰ ਦੇ ਵਿੱਚ ਪੜ੍ਹਦੇ ਹੋ ਵੀ ਸਨਸੈਕਸ ਤੇ ਨਿਫਟੀ ਕੀ ਨੇ। ਕਈ ਵਾਰ ਸਨਸੈਕਸ ਉੱਪਰ ਗਿਆ ਹੁੰਦਾ, ਨਿਫਟੀ ਉੱਪਰ ਗਿਆ ਹੁੰਦਾ ਜਾਂ ਇਹ ਨੀਚੇ ਆਏ ਹੁੰਦੇ ਨੇ। ਹੁਣ ਨਿਫਟੀ ਤੇ ਸਨਸੈਕਸ ਕੀ ਆ? ਹੁਣ ਜਦੋਂ ਪਤਾ ਕਰਨਾ ਵੀ ਸ਼ੇਅਰ ਮਾਰਕੀਟ ਉੱਪਰ ਜਾ ਰਹੀ ਹੈ ਜਾਂ ਨੀਚੇ ਜਾ ਰਹੀ ਆ, ਤਾਂ ਇਸ ਦੇ ਲਈ ਡਾਟਾ ਐਨਾਲਾਈਜ਼ ਕੀਤਾ ਜਾਂਦਾ। ਡਾਟੇ ਐਨਾਲਾਈਜ਼ ਦੇ ਵਿੱਚ ਵੱਡੀਆਂ ਕੰਪਨੀਆਂ ਨੂੰ ਲਿਆ ਜਾਂਦਾ ਤੇ ਉਹਨਾਂ ਨੂੰ ਐਨਾਲਾਈਜ਼ ਕਰਕੇ ਦੇਖਿਆ ਜਾਂਦਾ ਵੀ ਸ਼ੇਅਰ ਮਾਰਕੀਟ ਉੱਪਰ ਜਾ ਰਹੀ ਹੈ ਜਾਂ ਨੀਚੇ ਜਾ ਰਹੀ ਹੈ। ਹੁਣ ਸਨਸੈਕਸ ਕੀ ਆ? ਸਨਸੈਕਸ ਹੈ ਬੰਬੇ ਸਟਾਕ ਐਕਸਚੇਂਜ ਦੀਆਂ ਤੀਹ ਮੇਨ ਕੰਪਨੀਆਂ ਜਿਹੜੀਆਂ ਸਭ ਤੋਂ ਵੱਡੀਆਂ ਨੇ, ਉਹਨਾਂ ਦੀ ਪਰਫਾਰਮੈਂਸ ਨੂੰ ਜਦੋਂ ਐਨਾਲਾਈਜ਼ ਕੀਤਾ ਜਾਂਦਾ ਤਾਂ ਉਹ ਸਨਸੈਕਸ ਕਿਹਾ ਜਾਂਦਾ ਹੈ। ਸਨਸੈਕਸ ਕਦੇ ਉੱਪਰ ਜਾ ਰਿਹਾ ਜਾਂ ਨੀਚੇ ਜਾ ਰਿਹਾ, ਇਹਦਾ ਮਤਲਬ ਹੈ ਵੀ ਉਹ ਜਿਹੜੀਆਂ ਮੇਨ ਵੱਡੀਆਂ ਕੰਪਨੀਆਂ ਨੇ ਉਹ ਵਧੀਆ ਕੰਮ ਕਰ ਰਹੀਆਂ ਨੇ। ਜੇ ਸਨਸੈਕਸ ਨੀਚੇ ਜਾ ਰਿਹਾ ਤਾਂ ਮਤਲਬ ਕੰਪਨੀਆਂ ਚੰਗੀ ਤਰ੍ਹਾਂ ਕੰਮ ਨਹੀਂ ਕਰ ਪਾ ਰਹੀਆਂ ਤੇ ਉਹਨਾਂ ਦਾ ਰੈਵਨਿਊ ਹੈ ਜਿਹੜਾ ਉਹ ਘੱਟ ਜਾ ਰਿਹਾ ਹੈ। ਹੁਣ ਨਿਫਟੀ ਕੀ ਹੈ? ਨਿਫਟੀ ਹੁੰਦਾ ਨੈਸ਼ਨਲ ਸਟਾਕ ਐਕਸਚੇਂਜ ਦੀਆਂ ਮੇਨ ਪੰਜਾਹ ਕੰਪਨੀਆਂ, ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਉਹਨਾਂ ਦੇ ਡਾਟੇ ਨੂੰ ਐਨਾਲਾਈਜ਼ ਕੀਤਾ ਜਾਂਦਾ ਵੀ ਉਹ ਕੰਪਨੀਆਂ ਵਧੀਆ ਕਾਰੋਬਾਰ ਕਰਕੇ ਜ਼ਿਆਦਾ ਰੈਵਨਿਊ ਕ੍ਰੀਏਟ ਕਰ ਰਹੀਆਂ ਜਾਂ ਉਹ ਘੱਟ ਕਰ ਰਹੀਆਂ, ਉਹਨਾਂ ਦੇ ਸ਼ੇਅਰਸ ਦੀ ਵੈਲਿਊ ਘੱਟ ਰਹੀ ਹੈ ਜਾਂ ਵੱਧ ਰਹੀ ਹੈ। ਉਹਨਾਂ ਦਾ ਐਨਾਲਾਈਜ਼ ਕਰਕੇ ਜਿਹੜਾ ਡਾਟਾ ਮਿਲਦਾ, ਉਹ ਤੋਂ ਪਤਾ ਲੱਗਦਾ ਵੀ ਸ਼ੇਅਰ ਮਾਰਕੀਟ ਉੱਪਰ ਜਾ ਰਹੀ ਹੈ ਜਾਂ ਨੀਚੇ ਜਾ ਰਹੀ ਹੈ। ਹੁਣ ਜੇ ਸ਼ੇਅਰ ਮਾਰਕੀਟ ਉੱਪਰ ਜਾ ਰਹੀ ਹੈ ਤਾਂ ਮਤਲਬ ਬੁੱਲ ਮਾਰਕੀਟ ਹੈ, ਜੇ ਸ਼ੇਅਰ ਮਾਰਕੀਟ ਨੀਚੇ ਜਾ ਰਹੀ ਹੈ ਤਾਂ ਉਹਨੂੰ ਬੀਅਰ ਮਾਰਕੀਟ ਕਿਹਾ ਜਾਂਦਾ ਹੈ। ਤੁਸੀਂ ਬਹੁਤ ਸਾਰੇ ਲੋਕਾਂ ਨੂੰ ਦੇਖਿਆ ਹੋਣਾ, ਉਹ ਕਹਿੰਦੇ ਨੇ ਵੀ ਇੰਡੈਕਸ ਫੰਡ ਦੇ ਵਿੱਚ ਇਨਵੈਸਟ ਕਰੋ, ਤੁਸੀਂ ਕਦੇ ਮਾਰ ਨਹੀਂ ਖਾਓਗੇ। ਇੰਡੈਕਸ ਫੰਡ ਕੀ ਹੈ? ਇੰਡੈਕਸ ਫੰਡ ਹੁੰਦਾ ਹੈ ਉਹ ਕੰਪਨੀਆਂ ਦੀ ਲਿਸਟ ਜਿਹੜੀਆਂ ਚੰਗਾ ਕੰਮ ਕਰ ਰਹੀਆਂ ਨੇ, ਜਿਹੜੀਆਂ ਚੰਗਾ ਗਰੋ ਕਰ ਰਹੀਆਂ ਨੇ, ਉਹਨਾਂ ਨੂੰ ਨਿਫਟੀ ਪੰਜਾਹ ਜਾਂ ਨਿਫਟੀ ਸੌ ਦੇ ਵਿੱਚ ਰੱਖਿਆ ਜਾਂਦਾ ਹੈ। ਜੇ ਨਿਫਟੀ ਪੰਜਾਹ ਹੈ ਤਾਂ ਮਤਲਬ ਪੰਜਾਹ ਉਹ ਕੰਪਨੀਆਂ, ਜੇ ਨਿਫਟੀ ਸੌ ਹੈ ਤਾਂ ਮਤਲਬ ਸੌ ਕੰਪਨੀਆਂ। ਇੱਦਾਂ ਹੀ ਜੋ ਵੀ ਨੰਬਰ ਪਿੱਛੇ ਲੱਗਿਆ ਹੁੰਦਾ ਨਿਫਟੀ ਦੇ, ਉਹਦਾ ਮਤਲਬ ਹੁੰਦਾ ਉਹਦੇ ਵਿੱਚ ਉਨੀਆਂ ਕੰਪਨੀਆਂ ਦਾ ਇੰਡੈਕਸ ਹੈ। ਤੇ ਜਦੋਂ ਆਪਾਂ ਪੈਸਾ ਇਨਵੈਸਟ ਕਰਦੇ ਹਾਂ ਤਾਂ ਜਿਹੜੇ ਫੰਡ ਮੈਨੇਜਰ ਹੁੰਦਾ ਉਹ ਉਹਨੇ ਦੀਆਂ ਉਹਨੀਆਂ ਕੰਪਨੀਆਂ ਦੇ ਵਿੱਚ ਆਪਣਾ ਪੈਸਾ ਲਾ ਦਿੰਦਾ ਹੈ, ਤਾਂ ਕਿ ਜਿਹੜਾ ਵੀ ਬੰਦਾ ਇਨਵੈਸਟ ਕਰ ਰਿਹਾ ਉਹ ਰਿਸਕ ਪ੍ਰੂਫ ਹੋ ਜੇ। ਜੇ ਦਸ ਕੰਪਨੀਆਂ ਨੀਚੇ ਜਾ ਰਹੀਆਂ ਪਰ ਚਾਲੀ ਕੰਪਨੀਆਂ ਉੱਪਰ ਜਾ ਰਹੀਆਂ, ਤਾਂ ਇਹਦਾ ਮਤਲਬ ਹੈ ਤੁਸੀਂ ਲਾਸ ਨਹੀਂ ਖਾਓਗੇ ਤੇ ਬਹੁਤ ਚਾਂਸ ਨੇ ਵੀ ਤੁਸੀਂ ਉਹਦੇ ਵਿੱਚੋਂ ਪ੍ਰੋਫਿਟ ਕਮਾ ਕੇ ਨਿਕਲੋਗੇ। ਸ਼ੇਅਰ ਮਾਰਕੀਟ ਦੇ ਵਿੱਚ ਸ਼ੇਅਰਾਂ ਦਾ ਰੇਟ ਘਟਦਾ ਜਾਂ ਵੱਧਦਾ ਕਿਉਂ ਆ? ਇਹ ਤਾਂ ਆਪਾਂ ਨੂੰ ਸਿੰਪਲ ਪਤਾ ਹੈ ਵੀ ਜਦੋਂ ਡਿਮਾਂਡ ਵੱਧ ਗਈ ਤੇ ਸਪਲਾਈ ਘਟ ਜਾਂਦੀ ਹੈ ਜਾਂ ਸਪਲਾਈ ਲਿਮਟਿਡ ਹੁੰਦੀ ਆ। ਜਦੋਂ ਡਿਮਾਂਡ ਵੱਧ ਗਈ ਤਾਂ ਉਹਦੇ ਵਿੱਚ ਖਰੀਦਣ ਵਾਲੇ ਵੱਧ ਆ ਜਾਂਦੇ ਨੇ, ਤਾਂ ਉਹ ਬਹੁਤ ਜ਼ਿਆਦਾ ਬੋਲੀ ਲਾ ਕੇ ਵੇਚਣਾ ਪੈਂਦਾ, ਲੋਕ ਵੱਧ ਤੋਂ ਵੱਧ ਪੈਸਾ ਲਾਉਂਦੇ ਨੇ ਵੀ ਸਾਨੂੰ ਇਹ ਸ਼ੇਅਰ ਮਿਲ ਜੇ, ਅਸੀਂ ਇਹਦੇ ਲਈ ਇੰਨਾ ਪੇ ਕਰ ਦਿਆਂਗੇ। ਇਸ ਤਰ੍ਹਾਂ ਉਹ ਸ਼ੇਅਰ ਦੀ ਕੀਮਤ ਹੈ ਜਿਹੜੀ ਵੱਧਦੀ ਜਾਂਦੀ ਹੈ। ਸ਼ੇਅਰ ਮਾਰਕੀਟ ਦੇ ਵਿੱਚ ਸ਼ੇਅਰ ਦੀ ਕੀਮਤ ਵਧਣ ਘਟਣ ਦੇ ਤਿੰਨ ਮੇਨ ਕਾਰਨ ਹੁੰਦੇ ਨੇ। ਇੱਕ ਤਾਂ ਹੁੰਦਾ ਰਿਟੇਲ ਇਨਵੈਸਟਰ, ਆਪਣੇ ਵਰਗੇ ਆਮ ਲੋਕ ਜਿਹੜੇ ਪੈਸਾ ਲਾਉਂਦੇ ਨੇ। ਨੰਬਰ ਦੋ ਤੇ ਇੰਸਟੀਟਿਊਸ਼ਨਲ ਇਨਵੈਸਟਰ, ਜਿਹੜੇ ਬਹੁਤ ਸਾਰੇ ਲੋਕਾਂ ਦਾ ਪੈਸਾ ਇਕੱਠਾ ਕਰਦੇ ਨੇ ਤੇ ਕੰਪਨੀ ਦੇ ਵਿੱਚ ਲਾਉਂਦੇ ਨੇ। ਨੰਬਰ ਤਿੰਨ ਤੇ ਹੁੰਦੀਆਂ ਐਡਵਾਈਜ਼ਰ ਰੇਟ ਏਜੰਸੀਆਂ, ਜਿਨ੍ਹਾਂ ਦੇ ਕਰਕੇ ਵੀ ਸ਼ੇਅਰ ਦੀ ਕੀਮਤ ਆ ਉਹ ਵੱਧਦੀ ਘਟਦੀ ਰਹਿੰਦੀ ਹੈ। ਦੋਸਤੋ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੁੰਦਾ ਵੀ ਸ਼ੇਅਰ ਮਾਰਕੀਟ ਇੱਕ ਜੂਆ ਹੈ। ਜੇ ਤੁਹਾਨੂੰ ਨੌਲੇਜ ਨਹੀਂ ਹੈਗੀ ਤਾਂ ਇਹ ਇੱਕ ਜੂਆ ਹੈ, ਪਰ ਜੇ ਤੁਹਾਨੂੰ ਨੌਲੇਜ ਚੰਗੀ ਆ ਤਾਂ ਤੁਸੀਂ ਇਹਦੇ ਵਿੱਚੋਂ ਵਧੀਆ ਪ੍ਰੋਫਿਟ ਵੀ ਕਮਾ ਸਕਦੇ ਹੋ। ਇਹਦੇ ਲਈ ਤੁਹਾਨੂੰ ਟਾਈਮ ਦੇਣਾ ਪਊਗਾ, ਇਹਦੇ ਲਈ ਤੁਹਾਨੂੰ ਮਿਹਨਤ ਕਰਨੀ ਪਊਗੀ, ਫੇਰ ਹੀ ਤੁਸੀਂ ਪੈਸਾ ਬਣਾ ਸਕਦੇ ਹੋ। ਜੇ ਤੁਸੀਂ ਸੋਚੋਗੇ ਵੀ ਇੱਦਾਂ ਹੀ ਪੈਸਾ ਲਾਤਾ ਤਾਂ ਇੱਦਾਂ ਹੀ ਪੈਸਾ ਬਣ ਜਾਊਗਾ, ਤਾਂ ਉਹ ਕਦੇ ਵੀ ਨਹੀਂ ਹੋਣਾ, ਤੁਸੀਂ ਆਪਣਾ ਪੈਸਾ ਗਵਾ ਬੈਠੋਗੇ। ਸੋ ਦੋਸਤੋ, ਜੇ ਤੁਸੀਂ ਵੀ ਇਨਵੈਸਟ ਕਰਨਾ ਚਾਹੁੰਦੇ ਹੋ ਤਾਂ ਆਪਣਾ ਰਿਸਕ ਲੈ ਕੇ ਆਪਣੇ ਹਿਸਾਬ ਨਾਲ ਇਨਵੈਸਟ ਕਰਿਓ, ਚੰਗੀ ਤਰ੍ਹਾਂ ਸਿੱਖ ਕੇ। ਨਵੀਂ ਵੀਡੀਓ ਦੇ ਵਿੱਚ ਮਿਲਾਂਗੇ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਧੰਨਵਾਦ।